ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ, ਸੁਖ ਹੋਵਾ ਸਭ ਥਾਈ, ਪਾਰਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੁੰਦਾਤੜੀ, ਨਿਤ ਹਿਰਦੇ ਰੱਖਾਂ ਸਮਾਲ। ਜੋ ਲੜੀਵਾਰ ਗੁਰ ਇਤਿਹਾਸ ਦੀ ਅਰਦਾਸ ਦੀ ਵਿਚਾਰ ਚੱਲ ਰਹੀ ਹੈ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੇ ਇਸ ਪਾਵਨ ਪਦੇ ਦੀ ਵਿਚਾਰ ਚੱਲ ਰਹੀ ਹੈ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਚਿਤ ਆਵੇ। ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ, ਖ਼ਾਲਸਾ ਜੀ ਕੇ ਬੋਲ ਬਾਲੇ। ਬੋਲੋ ਜੀ ਵਾਹਿਗੁਰੂ। ਇਸ ਅਰਦਾਸ ਦੇ ਪਾਵਨ ਪੱਧੇ ਦੀ ਵਿਚਾਰ ਚੱਲ ਰਹੀ ਹੈ। ਆਪਾਂ ਹੁਣ ਤੱਕ ਵਿਚਾਰ ਰਹੇ ਹਾਂ, ਪ੍ਰਥਮੇ ਸਰਬੱਤ ਖ਼ਾਲਸਾ ਜੀ ਕੀ ਅਰਦਾਸ ਹੈ ਜੀ। ਸਭ ਤੋਂ ਪਹਿਲਾਂ ਸਰਬੱਤ ਖਾਲਸੇ ਦੀ ਅਰਦਾਸ ਹੈ ਵਾਹਿਗੁਰੂ ਜੀ। ਤੇ ਅਰਦਾਸ ਵਿੱਚ ਮੰਗਦੇ ਕੀ ਆ? ਸਰਬੱਤ ਖ਼ਾਲਸਾ ਜੀ ਕੋ ਵਾਹਿਗੁਰੂ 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 ਚਿੱਤ ਆਵੇ, ਉਹ ਸਾਡੇ ਚਿੱਤ ਦੇ ਵਿੱਚ ਵਸ ਜਾਵੇ ਜੀ। ਨਾਲ ਹੀ ਵੇਖੋ ਦ੍ਰਿੜ ਵੀ ਕਰਵਾ ਦਿੱਤਾ ਵੀ ਚਿੱਤ ਆਵਨ ਕਾ ਸਦਕਾ ਸਰਬ ਸੁਖ ਹੋਵੇ। ਚਿੱਤ ਆਵਣ ਦੇ ਸਦਕਾ ਹੀ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਜੇ ਚਿੱਤ ਵਿੱਚ ਹੋਵੇ ਤੇ। ਤੁਧ ਚਿੱਤ ਆਏ ਮਹਾ ਆਨੰਦਾ। ਬਾਣੀ ਦੇ ਵਿੱਚ ਬਚਨ ਆਉਂਦੇ ਨੇ ਨਾ ਵਾਹਿਗੁਰੂ ਜੀ, ਜੇ ਤੁਸੀਂ ਚਿੱਤ ਵਿੱਚ ਆ ਜਾਵੋ ਤੇ ਮਹਾ ਆਨੰਦ ਹੈ ਜੀ, ਆਤਮਿਕ ਆਨੰਦ ਖੇੜਾ ਹੈ ਜੀਵਨ ਦੇ ਵਿੱਚ ਜੀ। ਜੇ ਤੁਸੀਂ ਚਿੱਤ ਵਿੱਚ ਨਹੀਂ ਆਉਂਦੇ ਤੇ ਆਤਮਿਕ ਆਨੰਦ ਨਹੀਂ, ਆਤਮਿਕ ਖੇੜਾ ਨਹੀਂ ਜੀਵਨ ਦੇ ਵਿੱਚ ਆਉਂਦਾ। ਨਾਲ ਹੀ ਅੱਗੇ ਆ ਜਾਂਦਾ ਹੈ, ਜਹਾਂ ਜਹਾਂ ਖ਼ਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਹਰ ਸਿੱਖ ਹੀ ਖਾਲਸਾ ਆ, ਭਾਵੇਂ ਕੋਈ ਦੇਸ਼ ਵਿੱਚ ਰਹਿ ਰਹੇ, ਚਾਹੇ ਵਿਦੇਸ਼ ਵਿੱਚ ਰਹਿ ਰਿਹਾ, ਚਾਹੇ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਸਿੱਖ ਰਹਿ ਰਿਹਾ ਆ, ਉਹ ਰੋਜ਼ਾਨਾ ਹੀ ਅਰਦਾਸ ਦੇ ਵਿੱਚ ਮੰਗਣਾ ਕਰਦਾ ਆ। ਉਹ ਸਰਬੱਤ ਖਾਲਸਾ ਹੀ ਅਰਦਾਸ ਕਰਦਾ ਪਿਆ, ਜਹਾਂ ਜਹਾਂ ਖ਼ਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਿਆਇਤ। ਹੇ ਵਾਹਿਗੁਰੂ ਜੀ, ਜਿੱਥੇ ਜਿੱਥੇ ਵੀ ਖਾਲਸਾ ਵਸਦਾ ਪਿਆ, ਜਿੱਥੇ ਜਿੱਥੇ ਵੀ ਸਿੱਖ ਰਹਿ ਰਿਹਾ ਆ, ਉਹਨਾਂ ਦੀ ਰੱਖਿਆ ਕਰੋ ਜੀ, ਉਹਨਾਂ ਦੀ ਰੱਖਿਆ ਕਰੋ। ਕਿਉਂਕਿ ਖਾਲਸਾ ਵੀ ਵੇਖੋ ਉਹੋ ਹੀ ਹੈ ਜਿਹਦੇ ਅੰਦਰ ਪ੍ਰੇਮ ਭਗਤ ਪੈਦਾ ਹੋ ਗਈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਵੇਖੋ ਦੱਸਣਾ ਕੀਤਾ ਹੈ ਜੀ, ਖਾਲਸੇ ਦੀਆਂ ਬੜੀਆਂ ਵਡਿਆਈਆਂ ਕੀਤੀਆਂ ਦਾਤਾ ਜੀ ਨੇ।
ਕਿਤੇ ਤੇ ਗੁਰੂ ਗੋਬਿੰਦ ਸਿੰਘ ਪਿਤਾ ਜੀ ਦਾ ਵੇਖੋ, ਭਗਤ ਕਬੀਰ ਸਾਹਿਬ ਜੀ ਵੇਖੋ, ਗੁਰੂ ਨਾਨਕ ਪਿਤਾ ਜੀ ਤੋਂ ਪਹਿਲਾਂ ਖਾਲਸਾ ਸ਼ਬਦ ਵਰਤਿਆ ਗਿਆ ਹੈ। ਤੇ ਭਗਤ ਕਬੀਰ ਸਾਹਿਬ ਜੀ ਪਾਵਨ ਬਾਣੀ ਵਿੱਚ ਕਹਿਣਾ ਕਰਦੇ ਨੇ, ਕਹੁ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਉਹ ਸੇਵਕ ਵੀ ਖਾਲਸਾ ਹੋ ਗਏ ਜਿਨ੍ਹਾਂ ਨੇ ਪ੍ਰੇਮਾ ਭਗਤੀ ਰਾਹੀਂ ਉਸ ਨੂੰ ਜਾਣ ਲਿਆ ਪਰਮਾਤਮਾ ਨੂੰ। ਖਾਲਸੇ ਦਾ ਅਰਥ ਵੈਸੇ ਵਿਦਵਾਨਾਂ ਨੇ ਕੀਤਾ ਹੈ ਸ਼ੁੱਧ, ਮਿਲਾਵਟ ਤੋਂ ਰਹਿਤ, ਖਾਲਸ, ਪਿਓਰ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਜਿੰਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਪਾਵਨ ਗੁਣਾਂ ਦਾ ਜ਼ਿਕਰ ਕੀਤਾ ਗਿਆ ਨਾ ਜੀ, ਵੀ ਸਿੱਖ ਦੇ ਅੰਦਰ ਉਹ ਸਾਰੇ ਗੁਣ ਹੀ ਜਿਹਦੇ ਅੰਦਰ ਨੇ, ਖਾਲਸਾ ਸੋਏ ਜੋ ਨਿੰਦਾ ਤਿਆਗੇ, ਜਿਹੜਾ ਨਿੰਦਿਆ ਕਰਨੀ ਵੀ ਤਿਆਗ ਦਿੰਦਾ ਹੈ, ਉਹ ਵੀ ਖਾਲਸਾ ਹੈ। ਜਿਹੜਾ ਕਿਸੇ ਗਰੀਬ ਦੀ ਬਾਂਹ ਪਕੜ ਲੈਂਦਾ ਆ, ਉਹ ਵੀ ਖਾਲਸਾ ਹੈ। ਜਿਹੜਾ ਕਿਸੇ ਦੇ ਉੱਤੇ ਦਇਆ ਕਰਦਾ ਹੈ, ਉਹ ਵੀ ਖਾਲਸਾ ਹੈ। ਗੁਰੂ ਪਾਤਸ਼ਾਹ ਨੇ ਤੇ ਖਾਲਸੇ ਦੀ ਇੰਨੀ ਉਪਮਾ ਕੀਤੀ ਹੈ ਵੀ ਬਿਆਨ ਤੋਂ ਪਰੇ ਹੈ। ਤੇ ਇੱਥੋਂ ਤੱਕ ਗੁਰੂ ਗੋਬਿੰਦ ਸਿੰਘ ਪਿਤਾ ਨੇ ਤੇ ਕਹਿ ਦਿੱਤਾ ਸੀ, ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ। ਜਿਨ੍ਹਾਂ ਨੂੰ ਲੋਕ ਗਰੀਬ ਕਹਿੰਦੇ ਨੇ, ਮੇਰਾ ਤੇ ਦਿਲ ਕਰਦਾ ਇਹਨਾਂ ਨੂੰ ਮੈਂ ਪਾਤਸ਼ਾਹੀ ਦੇ ਦੇਵਾਂ। ਤੇ ਨਾਲ ਹੀ ਵੇਖੋ, ਗੁਰੂ ਗੋਬਿੰਦ ਸਿੰਘ ਪਿਤਾ ਨੇ ਐਸੇ ਬਚਨ ਵੀ ਕੀਤੇ ਨੇ, ਖਾਲਸਾ ਉਹ ਜਿਹੜਾ ਵਿਪਰਨ ਕੀਆਂ ਰੀਤਾਂ ਤੋਂ ਬਾਹਰ ਉੱਪਰ ਉੱਠ ਜਾਵੇ। ਵਿਪਰਨ ਕੀਆਂ ਰੀਤਾਂ ਹੋਏ ਵਹਿਮ ਭਰਮ ਕਰਮ ਕਾਂਡ, ਜਿਨ੍ਹਾਂ ਵਿੱਚੋਂ ਗੁਰੂ ਪਿਤਾ ਜੀ ਨੇ ਸਾਨੂੰ ਬਾਣੀ ਦੇ ਵਿੱਚ ਰਾਹੀਂ ਸਾਨੂੰ ਬਾਹਰ ਨਿਕਾਲਣਾ ਕੀਤਾ ਸੀ। ਤੇ ਗੁਰੂ ਗੋਬਿੰਦ ਸਿੰਘ ਪਿਤਾ ਨੇ ਕਹਿ ਵੀ ਦਿੱਤਾ, ਜਬ ਲਗ ਖਾਲਸਾ ਰਹੇ ਨਿਆਰਾ, ਕਹਿੰਦੇ ਜਿੰਨਾ ਚਿਰ ਤੱਕ ਤੇ ਖਾਲਸਾ ਨਿਆਰੇਪਨ ਦੇ ਵਿੱਚ ਕਾਇਮ ਰਹੇਗਾ, ਤਬ ਲਗ ਤੇਜ ਦਿਓ ਮੈਂ ਸਾਰਾ। ਕਹਿੰਦੇ ਓਨਾ ਚਿਰ ਤੱਕ ਤੇ ਮੈਂ ਇਹਨਾਂ ਨੂੰ ਸਾਰਾ ਹੀ ਆਪਣਾ ਤੇਜ ਪ੍ਰਤਾਪ ਦੇ ਦੇਵਾਂਗਾ, ਜਿੰਨਾ ਚਿਰ ਤੱਕ ਕਿ ਖਾਲਸਾ ਆਪਣੇ ਨਿਆਰੇਪਨ ਦੇ ਵਿੱਚ ਕਾਇਮ ਹੈ। ਤੇ ਨਾਲ ਹੀ ਅੱਗੇ ਬਚਨ ਕਰ ਦਿੱਤੇ, ਜਬ ਇਹ ਗਹੇ ਵਿਪਰਨ ਕੀ ਰੀਤ, ਜਦੋਂ ਇਹਨਾਂ ਨੇ ਵਿਪਰਨ ਕੀਆਂ ਰੀਤਾਂ ਨੂੰ ਫਿਰ ਪਕੜ ਲਿਆ, ਗਹੇ ਪਕੜ ਲਿਆ, ਮੈਂ ਨਾ ਕਰੂੰ ਇਨਕੀ ਪ੍ਰਤੀਤ, ਮੈਂ ਤੇ ਇਹਨਾਂ ਦੀ ਪ੍ਰਤੀਤ ਵੀ ਨਹੀਂ ਕਰਦਾ, ਮੈਂ ਇਹਨਾਂ ਦਾ ਵਿਸ਼ਵਾਸ ਵੀ ਨਹੀਂ ਕਰਾਂਗਾ।
ਇੰਨਾ ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਸਖਤ ਸ਼ਬਦਾਂ ਦੇ ਵਿੱਚ ਤਾੜਨਾ ਕੀਤੀ ਹੈ ਵੀ ਵਿਪਰਨ ਕੀਆਂ ਰੀਤਾਂ ਦੇ ਵਿੱਚ ਫਿਰ ਨਹੀਂ ਕਿਤੇ ਚਲੇ ਜਾਣਾ, ਪੈ ਨਹੀਂ ਜਾਣਾ। ਤਾਂ ਅੰਦਾਜ਼ਾ ਲਾਈਏ, ਖਿਮਾ ਕਰੋ, ਜੇ ਵਿਪਰਨ ਕੀਆਂ ਰੀਤਾਂ ਦੇ ਨੂੰ ਦੇਖ ਲਈਏ ਨਾ, ਅੱਜ ਬੜੇ ਜਾਣੇ ਵਿਪਰਨ ਕੀਆਂ ਰੀਤਾਂ ਦੇ ਵਿੱਚ ਪਏ ਹੋਏ ਨੇ। ਅਖਵਾਉਂਦੇ ਨੇ ਅਸੀਂ ਖਾਲਸਾ ਆ, ਅਖਵਾਉਂਦੇ ਨੇ ਅਸੀਂ ਸਿੱਖ ਆ, ਪਰ ਖਿਮਾ ਕਰਿਓ, ਵਿਪਰਨ ਕੀਆਂ ਰੀਤਾਂ ਤੋਂ ਅਜੇ ਖਹਿੜਾ ਨਹੀਂ ਛੁੱਟਿਆ ਉਹਨਾਂ ਦਾ। ਅਜੇ ਤੱਕ ਸਭ ਕੁਝ ਉਹੋ ਹੀ ਕੁਝ ਕਰੀ ਜਾਂਦੇ ਨੇ ਜਿਨ੍ਹਾਂ ਚੋਂ ਬਾਹਰ ਕੱਢਿਆ ਸੀ ਸਾਨੂੰ। ਮਾਨੋ ਪਾਣੀ ਨੂੰ ਰਿੜਕਦੇ ਪਏ ਨੇ ਤੇ ਪਾਣੀ ਨੂੰ ਰਿੜਕਿਆ ਕਦੀ ਅਜੇ ਤੱਕ ਮੱਖਣ ਨਹੀਂ ਨਿਕਲਿਆ। ਗੁਰੂ ਨਾਨਕ ਪਿਤਾ ਜੀ ਨੇ ਵੀ ਕਹਿਣਾ ਪਿਆ ਸੀ, ਪੰਡਤ ਦਹੀਂ ਵਿਲੋਈਏ ਭਾਈ, ਵਿੱਚੋਂ ਨਿਕਲੇ ਤੱਥ। ਖਿਮਾ ਕਰੋ, ਅਜੇ ਤੱਕ ਕਈ ਕਹੀ ਜਾਂਦੇ ਜੀ ਮੈਂ ਜੀ ਪੰਛੀਆਂ ਨੂੰ ਦਾਣਾ ਪਾ ਦੇਣਾ ਜੀ, ਇਹਦੇ 'ਚ ਆਪਣੇ ਆਪ ਨੂੰ ਧਰਮੀ ਸਮਝੀ ਬੈਠੇ ਨੇ। ਮੈਂ ਜੀ ਕੁੱਤਿਆਂ ਨੂੰ ਕੁਝ ਪਾ ਦੇਣਾ, ਇੰਨੇ ਆਪ 'ਚ ਹੀ ਆਪਣੇ ਆਪ ਨੂੰ ਧਰਮੀ ਮਨੁੱਖ ਸਮਝੀ ਬੈਠਾ ਹੈ ਵੀ ਮੈਂ ਬੜਾ ਧਰਮੀ ਹਾਂ। ਮੈਂ ਗੁਰੂ ਘਰ ਚਲ ਜਾਣਾ ਜੀ, ਮੈਂ ਬੜਾ ਧਰਮੀ ਹਾਂ। ਉਹਦੇ ਜੀਵਨ ਦੇ ਵਿੱਚੋਂ ਪਤਾ ਚੱਲੇ ਵੀ ਮਨੁੱਖ ਧਰਮੀ ਹੈ, ਵੀ ਵਾਕਿਆ ਹੀ ਜੋ ਬਾਣੀ ਕਹਿੰਦੀ ਪਈ ਏ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਆਪਣੇ ਨਜ਼ਦੀਕ ਝੂਠ ਨੂੰ ਆਉਣ ਤੇ ਨਹੀਂ ਦਿੰਦਾ। ਜੋ ਗੁਰੂ ਦੱਸੇ ਵਾਟ ਮੁਰੀਦਾਂ ਜੋਲੀਏ, ਜੋ ਗੁਰੂ ਜੀ ਮਾਰਗ ਦੱਸਦੇ ਪਏ ਨੇ, ਮੁਰੀਦ ਦਾ ਕੰਮ ਤੇ ਹੈਗਾ ਚੱਲ ਪੈਣਾ। ਜਿਹੜੇ ਜੇ ਪੁੱਛੀ ਜਾਂਦੇ ਨੇ, ਪੁੱਛ ਖਿਮਾ ਕਰੋ, ਅਜੇ ਤੱਕ ਬੜੇ ਜਾਣੇ ਨੇ, ਕਈ ਕਹਿੰਦੇ ਜੀ ਮੂਲ ਮੰਤਰ ਕਿੱਥੋਂ ਤੱਕ ਹੈ, ਗੁਰਪ੍ਰਸਾਦ ਤੱਕ ਹੈ ਕਿ ਨਾਨਕ ਹੋਸੀ ਭੀ ਸੱਚ ਤੱਕ ਹੈ। ਕਈ ਅਜੇ ਤੱਕ ਇੰਨੇ ਇੰਨੇ ਬਜ਼ੁਰਗ ਹੋ ਗਏ, ਕਈ ਦੂਸਰਿਆਂ ਨੂੰ ਚੈੱਕ ਕਰਨ ਦੇ ਲਈ ਹੀ ਪੁੱਛੀ ਜਾਂਦੇ ਨੇ। ਉਹ ਭਲਿਓ, ਬਾਣੀ ਨਾਲ ਜੁੜੀਏ, ਬਾਣੀ ਨਾਲ ਜੁੜੀਏ। ਅਸੀਂ ਤੇ ਇਹਨਾਂ ਬਹਿਸ ਮੁਬਾਹਿਸਿਆਂ ਦੇ ਵਿੱਚ ਹੀ ਪਏ ਰਹਿੰਦੇ ਆ। ਆ ਮੇਰੇ ਧੜੇ ਦਾ, ਆ ਮੇਰੇ ਧੜੇ ਦਾ ਨਹੀਂ ਹੈ ਜੀ। ਸਾਡਾ ਧੜਾ ਤੇ ਇੱਕੋ ਹੋਣਾ ਚਾਹੀਦਾ ਸੀ, ਗੁਰੂ ਗ੍ਰੰਥ ਸਾਹਿਬ ਜੀ, ਇੱਕੋ ਹੀ। ਪੜ੍ਹਦੇ ਜ਼ਰੂਰ ਹੈ, ਸਾਹਿਬ ਮੇਰਾ ਇੱਕੋ ਹੈ ਭਾਈ, ਇੱਕੋ ਹੈ। ਪਰ ਖਿਮਾ ਕਰੋ, ਵਿਸ਼ਵਾਸ ਵੀ ਨਹੀਂ ਕਰਦੇ ਪਏ ਜੀ। ਪੜ੍ਹੀ ਵੀ ਜਾਂਦੇ ਆ, ਵਿਪਰਨ ਕੀ ਰੀਤਾਂ ਦੇ ਵਿੱਚ ਸਾਰੇ ਪਈ ਜਾਂਦੇ ਆ। ਕੱਲ੍ਹ ਹੀ ਕੋਈ ਗੱਲ ਕਰਦੀਆਂ ਪਈਆਂ ਸੀ ਬੀਬੀਆਂ, ਉਹ ਕਹਿੰਦੇ ਜੀ ਵੀਰਵਾਰ ਨਾਲ ਸਾਡੇ ਘਰ ਆਇਓ ਜੀ ਤੁਸੀਂ ਲੈਣ। ਉਹ ਕਹਿੰਦੇ ਵੀ ਚਲੋ ਅਸੀਂ ਅੱਗੋਂ ਪਿੱਛੋਂ ਆ ਜਾਂਦੇ ਹਾਂ, ਗੱਲ ਕੋਈ ਚੱਲ ਪਈ।
ਨਹੀਂ ਜੀ, ਵੀਰਵਾਰ ਜਿਹੜਾ ਨਹੀਂ ਆਉਣਾ ਚਾਹੀਦਾ ਜੀ ਘਰ ਕਿਸੇ ਦੇ ਰਿਸ਼ਤੇਦਾਰੀ, ਇਹ ਚੰਗਾ ਨਹੀਂ ਹੁੰਦਾ ਜੇ ਪਹਿਲੀ ਪਹਿਲੀ ਵਾਰ ਆਉਣਾ ਹੋਵੇ ਕਿਸੇ ਨੇ। ਮੈਂ ਆਖਿਆ ਜੀ ਕਿੱਥੇ ਲਿਖਿਆ ਜੀ? ਮੈਂ ਸਭ ਵਹਿਮ ਭਰਮ ਨੇ, ਕੱਲਾ ਵੀਰਵਾਰ ਹੀ ਕਿਉਂ? ਇਹ ਤੇ ਵੇਖੋ ਜਦੋਂ ਮਰਜ਼ੀ ਕੋਈ ਆ ਜਾਵੇ ਜੀ, ਅਸੀਂ ਜੀਓ ਆਇਆਂ ਕਹੀਏ। ਅਸੀਂ ਤੇ ਖਿਮਾ ਕਰੋ ਦਿਨਾਂ ਵਾਰਾਂ ਦੀ ਵਿਚਾਰ ਵਿੱਚ ਪੈ ਕੇ ਇੱਕ ਬੰਨੇ ਮੰਗੀ ਵੀ ਜਾਂਦੇ, ਮਾਲਕ ਜੀ ਖਾਲਸਾ ਜਿੱਥੇ ਜਿੱਥੇ ਰਹਿੰਦਾ ਪਿਆ ਉਹਦੀ ਰੱਖਿਆ ਕਰਿਓ, ਪਰ ਖਾਲਸੇ ਬਣੀਏ ਤੇ ਸਹੀ ਨਾ ਪਹਿਲਾਂ ਜੀ। ਅਜੇ ਅਸੀਂ ਤੇ ਖਿਮਾ ਕਰੋ ਨਿੱਕੀਆਂ ਨਿੱਕੀਆਂ ਬਾਤਾਂ ਦੇ ਚਾਹ ਆਹ ਨਹੀਂ ਕੀਤਾ, ਆਹ ਮੌਲੀ ਨਹੀਂ ਬੰਨੀ, ਆਹ ਧਾਗਾ ਨਹੀਂ ਬੰਨਿਆ, ਆਹ ਧੂਫ ਨਹੀਂ ਧੁਖਾਈ, ਆਹ ਨਾਰੀਅਲ ਨਹੀਂ ਰੱਖਿਆ, ਆਹ ਕੁੰਭ ਨਹੀਂ ਰੱਖਿਆ। ਅਸੀਂ ਤੇ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਵਿੱਚ ਉਲਝੇ ਪਏ ਤੇ ਆਪਣੇ ਆਪ ਨੂੰ ਅਖਵਾਉਂਦੇ ਪਏ ਆ ਖਾਲਸੇ। ਗੁਰੂ ਗੋਬਿੰਦ ਸਿੰਘ ਪਿਤਾ ਜੀ ਨੇ ਤਾਂ ਕਹਿਤਾ ਸੀ, ਆਓ ਤੁਹਾਨੂੰ ਖਾਲਸੇ ਬਾਰੇ ਦੱਸਾਂ ਕਿਹੜਾ ਹੈ ਖਾਲਸਾ। ਕਹਿੰਦੇ ਜਾਗਤ ਜੋਤ ਜਪੇ ਨਿਸ ਬਾਸਰ, ਏਕ ਬਿਨਾ ਮਨ ਨੈਕ ਨ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ, ਬਰਤ ਗੋਰ ਮੜੀ ਮਟ ਭੂਲ ਨ ਮਾਨੇ। ਕਹਿੰਦੇ ਜਿਹੜਾ ਭੁੱਲ ਕੇ ਵੀ ਇਹਨਾਂ ਕਬਰਾਂ ਆਦਿਕ ਨੂੰ, ਮੱਠਾਂ ਆਦਿਕ ਨੂੰ ਨਹੀਂ ਮੰਨਦਾ, ਤੀਰਥ ਦਾਨ ਦਇਆ ਤਪ ਸੰਜਮ ਏਕ ਬਿਨਾ ਨ ਏਕ ਪਛਾਨੇ, ਪੂਰਨ ਜੋਤ ਜਗੇ ਘਟ ਮੈਂ ਤਬ ਖਾਲਸ ਤਾਹੇ ਨਖਾਲਸ ਜਾਣੇ। ਉਹ ਹੈ ਜੀ ਖਾਲਸਾ। ਦੇਖੋ ਗੁਰੂ ਘਰ ਆ ਕੇ ਵੀ ਖਮਾ ਕਰੋ, ਅਸੀਂ ਜੇ ਵਹਿਮਾਂ ਭਰਮਾਂ ਵਿੱਚ ਹੀ ਪੈਣਾ ਆ। ਇੱਥੇ ਸਾਨੂੰ ਕਿਹਾ ਗਿਆ ਭਲਿਆ ਜਿਹੜੇ ਮਰਜ਼ੀ ਟਾਈਮ ਗੁਰੂ ਘਰ ਆ ਜਾ, ਜਦੋਂ ਮਰਜ਼ੀ ਮਾਲਕ ਦੇ ਨਾਮ ਨੂੰ ਜਪ ਲਾ। ਸਾਡੇ ਘਰ ਵੇਖੋ ਕੋਈ ਨਾ ਕੋਈ ਕਿਤੇ ਸੁੱਤੇ ਹੋਏ ਹੋਈਏ, ਕੋਈ ਆ ਜਾਵੇ ਤਾਂ ਅਸੀਂ ਕਈ ਵਾਰ ਕਈ ਵੇਖੋ ਮਨੁੱਖ ਕਹਿ ਦਿੰਦੇ ਨੇ, ਇਹ ਕਿੱਧਰੋਂ ਆ ਗਏ ਅੱਧੀ ਰਾਤ, ਇਹਨਾਂ ਨੂੰ ਚੈਨ ਨਹੀਂ ਆਉਂਦਾ। ਪਰ ਖਿਮਾ ਕਰਿਓ, ਬਾਣੀ ਜਦੋਂ ਮਰਜ਼ੀ ਪੜ੍ਹ ਲਈਏ, ਕਦੀ ਗੁਰੂ ਨੇ ਨਹੀਂ ਕਹਿਣਾ ਵੀ ਭਲਿਆ ਤੂੰ ਮੈਂ ਕਿਹੜਾ ਟਾਈਮ ਹੋ ਗਿਆ ਤੂੰ ਬਾਣੀ ਪੜ੍ਹਨ ਦਿਆਂ। ਆਨੰਦ ਆਵੇਗਾ ਜੀ, ਉਦੋਂ ਹੀ ਆਨੰਦ ਆ ਜਾਵੇਗਾ ਜਦੋਂ ਬਾਣੀ ਪੜ੍ਹ ਲਵਾਂਗੇ, ਉਦੋਂ ਹੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹੋਂ ਬਲਿਹਾਰੀ ਸਤਿਗੁਰ ਚਰਨਾ। ਆਮ ਵੇਖੋ ਸਾਨੂੰ ਸਭ ਨੂੰ ਪਤਾ ਹੈ ਅੰਮ੍ਰਿਤ ਵੇਲੇ ਅਸੀਂ ਬਾਣੀ ਜਪਜੀ ਸਾਹਿਬ ਦਾ ਜਾਪ ਕਰਦੇ ਹਾਂ। ਪ੍ਰੋਫੈਸਰ ਸਾਹਿਬ ਸਿੰਘ ਨੇ ਇੱਕ ਬੜੀ ਸੁੰਦਰ ਗੱਲ ਕੀਤੀ, ਕਹਿੰਦੇ ਮੈਂ ਸ਼ਾਮ ਨੂੰ ਜਪਜੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ।
ਭਾਵ ਇਹ ਭਰਮ ਦੂਰ ਕਰਨ ਦੇ ਲਈ ਵੀ ਬਾਣੀ ਨੂੰ ਜਿਹੜੇ ਮਰਜ਼ੀ ਸਮੇਂ ਪੜ੍ਹਿਆ ਜਾ ਸਕਦਾ ਜੀ, ਜਦੋਂ ਮਰਜ਼ੀ ਪੜ੍ਹਿਆ ਜਾ ਸਕਦਾ। ਵੇਖੋ, ਜਦੋਂ ਆਪਾਂ ਸਹਿਜ ਪਾਠ ਦਿਨ ਵੇਲੇ ਜਾਂ ਆਰੰਭ ਕਰਦੇ ਹਾਂ ਜਾਂ ਅਖੰਡ ਪਾਠ ਸਾਹਿਬ, ਵੇਖੋ ਨਾਲ ਹੀ ਜਪਜੀ ਸਾਹਿਬ ਦਾ ਪਾਠ ਤੋਂ ਬਾਅਦ ਵਿੱਚ ਉਸ ਵੇਲੇ ਸੋ ਦਾ ਰਹਿਰਾਸ ਸਾਹਿਬ ਦੇ 9 ਸ਼ਬਦ ਆ ਜਾਂਦੇ ਨੇ, ਉਸ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਵੀ ਪੜ੍ਹੀ ਜਾਂਦੀ ਹੈ ਅਖੰਡ ਪਾਠ ਸਾਹਿਬ ਦੇ ਵਿੱਚ। ਪਰ ਬਾਣੀ ਨੂੰ ਤੇ ਜਦੋਂ ਮਰਜ਼ੀ ਪੜ੍ਹ ਲਈਏ ਜੀ, ਇਹ ਤੇ ਲਾਹਾ ਹੀ ਮਿਲੇਗਾ। ਹਾਂ, ਵੱਖਰੀ ਗੱਲ ਹੈ, ਸਾਡੇ ਸਿੱਖ ਰਹਿਤ ਮਰਿਆਦਾ ਦੇ ਅੰਦਰ ਨਿਤਨੇਮ ਦੀਆਂ ਬਾਣੀਆਂ ਦੇ ਵਿੱਚ ਵੀ ਅੰਮ੍ਰਿਤ ਵੇਲੇ ਇਹ ਬਾਣੀ ਦਾ ਪਾਠ ਕਰਨਾ ਹੈ, ਸ਼ਾਮ ਵੇਲੇ ਰਹਿਰਾਸ ਸਾਹਿਬ ਦਾ ਪਤਾ ਹੈ ਸਭ ਨੂੰ ਜੀ। ਸੌਣ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਹੈ। ਭਾਵ ਅਸੀਂ ਅਰਦਾਸ ਦੇ ਵਿੱਚ ਖਾਲਸੇ ਦੀ ਰੱਖਿਆ ਦੇ ਲਈ ਅਰਦਾਸ ਕਰਦੇ ਪਏ ਹਾਂ ਵੀ ਜਹਾਂ ਜਹਾਂ ਖ਼ਾਲਸਾ ਜੀ ਸਾਹਿਬ,ਤਹਾਂ ਤਹਾਂ ਰੱਛਿਆ ਰਿਆਇਤ। ਉੱਥੇ ਉੱਥੇ ਹੀ ਆਪਣੇ ਖਾਲਸੇ ਦੀ ਰੱਖਿਆ ਕਰੋ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਇੱਕ ਨਿਆਜ਼ ਬੇਗ ਪਿੰਡ ਹੋਇਆ, ਉਹਦੇ ਚ ਸਾਰੇ ਸਿੱਖਾਂ ਦਾ ਖਾਤਮਾ ਕਰ ਦਿੱਤਾ ਗਿਆ, ਬੱਚਿਆਂ ਦਾ, ਜਵਾਨਾਂ ਦਾ, ਬਜ਼ੁਰਗਾਂ ਦਾ, ਸਾਰਾ ਪਿੰਡ ਖਾਲੀ ਕਰ ਦਿੱਤਾ ਜੀ ਸਿੱਖਾਂ ਦਾ, ਕਤਲ ਕਰ ਦਿੱਤੇ ਗਏ, ਮਾਰ ਦਿੱਤੇ ਗਏ। ਪਰ ਇੱਕੋ ਹੀ ਬਜ਼ੁਰਗ ਬੀਬੀ ਵਿਧਵਾ ਬਚ ਗਈ। ਤੇ ਕਹਿੰਦੇ ਉਹਨੇ ਅਰਦਾਸ, ਕਿਸੇ ਨੇ ਸੂਹ ਦੇ ਦਿੱਤੀ, ਉਹਦੇ ਬਾਰੇ ਵੀ ਪਤਾ ਲੱਗ ਗਿਆ। ਇਹ ਡਾਕਟਰ ਜਸਵੰਤ ਸਿੰਘ ਨੇਕੀ ਜੀ ਨੇ ਆਪਣੀ ਕਿਤਾਬ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਕਹਿੰਦੇ ਜਦੋਂ ਉਹਦੇ ਬਾਰੇ ਵੀ ਸੂਹ ਲੱਗ ਗਈ, ਜਦੋਂ ਉਹਨੂੰ ਵੀ 30 ਕੁ ਜਾਣੇ ਪਕੜਨ ਆ ਗਏ, ਕਹਿੰਦੇ ਉਹਨੇ ਅਰਦਾਸ ਕੀਤੀ ਹੈ, ਕਲਗੀਆਂ ਵਾਲਿਆ ਕਰ ਕਿਰਪਾ, ਸਾਨੂੰ ਤੇ ਤੁਹਾਡਾ ਹੀ ਆਸਰਾ ਹੈ, ਕਿਹਦੇ ਆਸਰੇ ਛੱਡ ਗਏ ਸਾਨੂੰ? ਤੇਰੇ ਤੋਂ ਬਗੈਰ ਕਿਹਨੇ ਸਾਡੀ ਬਾਂਹ ਪਕੜਨੀ ਹੈ? ਕਹਿੰਦੇ ਇੰਨੇ ਚਿਰ ਨੂੰ ਨੀਲੇ ਘੋੜੇ ਤੇ ਅਸਵਾਰ ਇੱਕ ਆਏ। ਕਹਿੰਦੇ ਦੱਸ ਬੀਬੀ ਕੀ ਚਾਹੀਦਾ? ਕਹਿੰਦੀ ਮੈਨੂੰ ਤੇ ਗੁਰੂ ਗੋਬਿੰਦ ਸਿੰਘ ਚਾਹੀਦੇ ਨੇ, ਜਿਹੜਾ ਇਹਨਾਂ ਦੁਸ਼ਟਾਂ ਤੋਂ ਸਾਡੀ ਜਿਹੜੀ ਰੱਖਿਆ ਕਰ ਸਕੇ। ਕਹਿੰਦੇ ਉਸ ਵੇਲੇ ਇੰਨੀ ਕਿਰਪਾਨ ਦੇ ਨਾਲ ਕਹਿੰਦੇ ਐਸੇ ਵੈਰੀਆਂ ਦੇ ਆਊ ਲਾਏ, ਉਸੇ ਵੇਲੇ ਉਹ ਸਿੰਘ ਅਲੋਪ ਹੋ ਗਏ। ਤੇ ਉਸ ਬੀਬੀ ਦਾ ਮੰਨਣਾ ਵੀ ਸੀ, ਲੋਕਾਂ ਨੇ ਕਹਿਣਾ ਕੀਤਾ ਵੀ ਇਹ ਤੇ ਗੁਰੂ ਗੋਬਿੰਦ ਸਿੰਘ ਆਪ ਹੀ ਆਏ ਸੀ।
ਤੇ ਇਸ ਅਕੀਦੇ ਦੇ ਨਾਲ, ਇਸ ਵਿਸ਼ਵਾਸ ਦੇ ਨਾਲ ਸਿੱਖ ਜੁੜਿਆ ਹੋਇਆ ਹੈ ਵੀ ਅਸੀਂ ਗੁਰੂ ਦੇ ਅੱਗੇ ਜੋਦੜੀ ਕਰਾਂਗੇ, ਗੁਰੂ ਸਾਡੀ ਜੋਦੜੀ ਨੂੰ ਜ਼ਰੂਰ ਸੁਣਦਾ ਹੈ, ਪ੍ਰਵਾਨ ਕਰਦਾ ਹੈ ਜੀ। ਜਹਾਂ ਜਹਾਂ ਖ਼ਾਲਸਾ ਜੀ ਸਾਹਿਬ,ਤਹਾਂ ਤਹਾਂ ਰੱਛਿਆ ਰਿਆਇਤ। ਉੱਥੇ ਉੱਥੇ ਉਹਦੀ ਰੱਖਿਆ ਕਰੋ ਜੀ। ਵੇਖੋ, ਅੱਜ ਬੱਚੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖੋ, ਹਰ ਦੇਸ਼ ਦੇ ਵਿੱਚ ਫੈਲੇ ਹੋਏ ਨੇ, ਪਰ ਆਪਾਂ ਜਦੋਂ ਕਈ ਬੱਚਿਆਂ ਨੂੰ ਦੇਖੀਦਾ, ਵੇਖੋ ਕਿਸ ਤਰ੍ਹਾਂ ਕਿੱਡੇ ਡੌਂਕੀਆਂ ਲਗਾ ਕੇ ਜਾਂ ਕਿਸੇ ਰਸਤੇ ਵੇਖੋ ਜਦੋਂ ਜਾਂਦੇ ਨੇ, ਫਿਰ ਵੀ ਆਪਾਂ ਅਰਦਾਸ ਕਰੀ, ਜਦੋਂ ਉਹਨਾਂ ਦੇ ਹਾਲ ਦੇਖੀਦੇ ਆ ਵੀ ਵਾਹਿਗੁਰੂ ਕਿਰਪਾ ਕਰੋ ਇਹਨਾਂ ਤੇ ਜੀ, ਕਿਰਪਾ ਕਰੋ। ਦੇਗ ਤੇਗ ਫਤਿਹ। ਤੇ ਵੇਖੋ ਇੱਥੇ ਮੰਗਿਆ ਗਿਆ ਦੇਗ ਤੇਗ ਫਤਿਹ। ਗੁਰੂ ਸਾਹਿਬਾਨਾਂ ਜੀ ਪਤਾ ਕੀ ਕਹਿੰਦੇ ਹੁੰਦੇ ਸੀ? ਗੁਰੂ ਸਾਹਿਬਾਨ ਜੀ ਕਹਿੰਦੇ ਸੀ ਹਰ ਸਿੱਖ ਦੇ ਘਰ, ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਚਨ ਨੇ, ਕਹਿੰਦੇ ਹਰ ਸਿੱਖ ਦੇ ਘਰ ਦੇਗ ਵੀ ਚਾਹੀਦੀ ਹੈ ਤੇ ਤੇਗ ਵੀ ਚਾਹੀਦੀ ਹੈ। ਦੇਗ ਦਾ ਭਾਵ ਹੈ ਪ੍ਰਸ਼ਾਦਾ, ਵੀ ਕਿਸੇ ਵੇਲੇ ਕੋਈ ਵੀ ਲੋੜਵੰਦ ਕੋਈ ਵੀ ਆ ਜਾਵੇ, ਜਿਹੜੇ ਮਰਜ਼ੀ ਸਮੇਂ ਆ ਜਾਵੇ, ਉਹਨੂੰ ਪ੍ਰਸ਼ਾਦਾ ਛਕਾਇਆ ਜਾਵੇ। ਭਾਵ ਹਰ ਘਰ ਦੇ ਅੰਦਰ ਦੇਗ ਵਰਤਦੀ ਹੋਵੇ। ਅਨੰਦਪੁਰ ਸਾਹਿਬ ਤੇ ਵੇਖੋ ਸਾਂਝੀ ਰਸੋਈ ਸੀ ਜੀ, ਸਾਰੇ ਸਿੱਖਾਂ ਨੇ ਉੱਥੇ ਹੀ ਲੰਗਰ ਤਿਆਰ ਕਰਨਾ ਤੇ ਉੱਥੇ ਛਕ ਲੈਣਾ ਜੀ। ਕਿਸੇ ਦੇ ਘਰ ਰਿਸ਼ਤੇਦਾਰ ਸਕਾ ਸੰਬੰਧੀ ਵੀ ਆਉਣਾ ਤੇ ਉੱਥੇ ਹੀ ਸਭ ਨੇ ਚਲੇ ਜਾਣਾ। ਇਸੇ ਤਰ੍ਹਾਂ ਹੀ ਪੁਰਾਣੇ ਸਮੇਂ ਵੀ, ਗੁਰੂ ਸਾਹਿਬਾਂ ਦੇ ਸਮੇਂ ਵੀ ਹਰ ਘਰ ਦੇ ਵਿੱਚ ਜੇ ਕਿਸੇ ਨੇ ਵੀ ਆ ਜਾਣਾ ਕਿਸੇ ਨਗਰ ਦੇ ਵਿੱਚ, ਇੱਕ ਸਾਖੀ ਯਾਦ ਆ ਰਹੀ ਹੈ। ਇੱਕ ਵਾਰ ਗੁਰੂ ਗੋਬਿੰਦ ਸਿੰਘ ਪਿਤਾ ਜੀ ਸਿੰਘਾਂ ਦੇ ਨਾਲ ਅੱਧੀ ਕੁ ਰਾਤ ਨੂੰ ਸੋਹਰਾਮ ਪਿੰਡ ਪਹੁੰਚੇ ਤੇ ਕਹਿੰਦੇ ਉੱਥੇ ਅੱਧੀ ਕੁ ਰਾਤ ਜਦੋਂ ਪਹੁੰਚੇ, ਹਨੇਰਾ ਹੋ ਚੁੱਕਾ ਸੀ। ਜੇ ਉਹ ਇੰਨੇ ਵੱਡੇ ਲੰਗਰ ਦਾ ਪ੍ਰਬੰਧ ਕਰਦੇ ਤੇ ਬਹੁਤ ਟਾਈਮ ਲੱਗ ਜਾਣਾ ਸੀ, ਕਿਉਂਕਿ ਹਨੇਰਾ ਪਹਿਲਾਂ ਹੋ ਚੁੱਕਾ ਸੀ। ਨਗਰ ਵਾਲੇ ਵੀ ਬੜੇ ਸੁਜਾਨ ਸੀ, ਉਹਨਾਂ ਨੇ ਕਹਿਣਾ ਕੀਤਾ, ਕਹਿੰਦੇ ਪਾਤਸ਼ਾਹ ਜੀ ਆਪ ਜੀ ਦੀ ਆਗਿਆ ਹੋਵੇ ਤੇ ਸਾਰੇ ਸਿੱਖਾਂ ਨੂੰ ਅਸੀਂ ਜਿੰਨੀ ਜਿੰਨੀ ਸਾਡੀ ਸਮਰੱਥਾ ਆ, ਕੋਈ ਪੰਜ ਸਿੰਘਾਂ ਨੂੰ, ਕੋਈ 10 ਸਿੰਘਾਂ ਨੂੰ ਅਸੀਂ ਆਪਣੇ ਆਪਣੇ ਘਰਾਂ 'ਚ ਲੈ ਜਾਈਏ, ਉੱਥੇ ਜਲ ਪਾਣੀ ਛਕਾ ਦਈਏ।
ਤੇ ਗੁਰੂ ਪਾਤਸ਼ਾਹ ਨੇ ਕਹਿ ਦਿੱਤਾ, ਠੀਕ ਹੈ ਜੀ। ਕਿਸੇ ਦੇ ਨਾਲ ਪੰਜ ਸਿੰਘ ਚਲੇ ਗਏ, ਕਿਸੇ ਦੇ ਨਾਲ 10, ਕਿਸੇ ਦੇ ਦੋ, ਕਿਸੇ ਦੇ ਚਾਰ। ਹੁਣ ਇੱਕੋ ਹੀ ਸਿੱਖ ਰਹਿ ਗਿਆ ਸੀ, ਭਾਈ ਮਲਾਗਰ ਸਿੰਘ। ਅੱਤ ਦਾ ਗਰੀਬੜਾ, ਘਰ ਅੱਗੇ ਮਸਾਂ ਪ੍ਰਸ਼ਾਦਾ ਪਾਣੀ ਚੱਲਦਾ ਸੀ। ਤੇ ਕਹਿੰਦੇ ਇੱਕ ਸਿੱਖ ਇਹਦੇ ਘਰ ਵੀ ਭੇਜ ਦਿੱਤਾ, ਇਹਦੇ ਘਰ ਵੀ ਭੇਜ ਦਿੱਤਾ। ਤੇ ਕਹਿੰਦੇ ਇਹ ਅੱਤ ਦਾ ਗਰੀਬ ਸੀ, ਕਹਿੰਦੇ ਹੁਣ ਹੈ ਕੁਝ ਨਹੀਂ ਸੀ, ਕੀ ਛਕਾਉਂਦਾ। ਤੋੜ ਕੇ ਪੀਲੂ ਲਿਆਂਦੇ ਤੇ ਨਾਲ ਪਾਣੀ ਦਾ ਗਲਾਸ ਦੇ ਦਿੱਤਾ। ਤੇ ਸਿੱਖ ਨੇ ਵੀ ਅਰਦਾਸ ਕਰ ਦਿੱਤੀ ਵੀ ਪਾਤਸ਼ਾਹ, ਆਪ ਹੀ ਦੀਆਂ ਦਿੱਤੀਆਂ ਵਸਤੂਆਂ ਦੇ ਵਿੱਚੋਂ ਸਿੱਖ ਨੇ ਬੜੀ ਭਾਵਨਾ ਸ਼ਰਧਾ ਦੇ ਨਾਲ ਸੇਵਾ ਕੀਤੀ ਹੈ। ਤੇ ਕਹਿੰਦੇ ਵੇਖੋ, ਇੰਨੇ ਖਾਧੇ ਨਹੀਂ ਜਾਂਦੇ, ਉਹ ਗਲਾ ਪੱਕ ਜਾਂਦਾ ਆ। ਥੋੜ੍ਹੇ ਜਿਹੇ ਖਾਧੇ ਤੇ ਨਾਲ ਪਾਣੀ ਪੀ ਕੇ ਰਾਤ ਗੁਜ਼ਾਰੀ। ਤੇ ਗੁਰੂ ਸਾਹਿਬਾਨ ਜੀ ਨੇ ਸਵੇਰੇ ਵੇਖੋ ਕਿ ਕੋਈ ਕਹਿੰਦਾ ਜੀ ਮੈਂ ਇੰਨੀਆਂ ਚੀਜ਼ਾਂ ਉਹਨਾਂ ਨੇ ਖਵਾਈਆਂ ਜੀ, ਮੈਂ ਆਹ ਖਾਧਾ ਜੀ, ਮੈਂ ਉਹ ਖਾਧਾ ਜੀ, ਪਰ ਇਹ ਸਿੱਖ ਚੁੱਪ ਹੈ। ਇਹਨੇ ਨਹੀਂ ਦੱਸਿਆ ਵੀ ਮੈਨੂੰ ਇਹਨੇ ਖਵਾਇਆ ਹੀ ਕੀ ਜੀ। ਤੇ ਗੁਰੂ ਪਾਤਸ਼ਾਹ ਤੇ ਜਾਣੀ ਜਾਣ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਭਾਈ ਮਲਾਗਰ ਸਿੰਘ, ਤੁਸੀਂ ਦੱਸੋ। ਕਹਿੰਦੇ, ਪਾਤਸ਼ਾਹ, ਆਪ ਸਭ ਜਾਣੀ ਜਾਣ ਜੇ, ਜੋ ਆਪ ਜੀ ਦੀਆਂ ਦਿੱਤੀਆਂ ਵਸਤੂਆਂ ਦੇ ਵਿੱਚ ਉਹਨੇ ਬੜੀ ਭਾਵਨਾ ਸ਼ਰਧਾ ਦੇ ਨਾਲ ਸੇਵਾ ਕੀਤੀ। ਕਹਿੰਦੇ, ਵੇਖ ਲਓ, ਇਹ ਵੀ ਸਿੱਖ ਹੈ। ਇਹ ਨਹੀਂ ਵੀ ਕਿਸੇ ਨੇ, ਵੇਖੋ, ਖਿਮਾ ਕਰੋ, ਅੱਜ ਕੋਈ ਲੰਗਰ ਛਕਣ ਦੇ ਲਈ ਕਹਿ ਦੇਵੇ ਨਾ, ਤੇ ਸਾਡੇ ਪਾਠੀ ਸਿੰਘ ਵੀ ਜ਼ਿਆਦਾ ਉਧਰ ਹੀ ਜਾਂਦੇ ਨੇ ਵੀ ਉਹ ਪ੍ਰਸ਼ਾਦਾ ਬੜਾ ਵਧੀਆ ਛਕਾਉਂਦੇ ਜੀ। ਖਿਮਾ ਕਰਿਓ, ਭਾਵੇਂ ਕੋਈ ਦਾਲ ਦੇ ਨਾਲ ਕਿਉਂ ਨਾ ਛਕਾਉਂਦਾ ਹੋਵੇ, ਜੇ ਉਹਦੀ ਭਾਵਨਾ ਸ਼ਰਧਾ ਵਾਲਾ ਹੈ ਤੇ ਉਹ ਵੀ ਜਿਹੜਾ ਆ ਬੜਾ ਉੱਤਮ ਹੈ ਜੀ। ਬਾਣੀ ਦੇ ਵਿੱਚ ਬਚਨ ਆਉਂਦਾ ਨਾ, ਖੀਰ ਸਮਾਨ ਸਾਗ ਮੈਂ ਖਾਇਆ, ਗੁਣ ਗਾਵਤ ਰੈਨ ਬਿਹਾਨੀ। ਕਹਿੰਦੇ, ਦੁਰਯੋਧਨ, ਤੇਰੇ ਘਰੋਂ ਤੇ ਭਾਵੇਂ ਇੰਨੇ ਪਕਵਾਨ ਮਿਲਣੇ ਸੀ, ਪਰ ਮੈਂ ਉਹ ਗਰੀਬ ਦੇ ਘਰ ਜਦੋਂ ਗਿਆ ਨਾ, ਸੁਦਾਮੇ ਦੇ, ਤੇ ਕਹਿੰਦੇ ਉੱਥੋਂ ਮੈਂ ਖੀਰ ਵੀ ਜਿਹੜਾ ਖਾਧਾ ਸੀ ਨਾ, ਜਿਹੜਾ ਮੈਂ ਸਾਗ ਖਾਧਾ ਸੀ, ਮੈਂ ਖੀਰ ਸਮਾਨ ਮੈਂ ਸਮਝ ਕੇ ਖਾਧਾ ਸੀ। ਖੀਰ ਸਮਾਨ ਸਾਗ ਮੈਂ ਖਾਇਆ, ਗੁਣ ਗਾਵਤ ਰੈਨ ਬਿਹਾਨੀ। ਤੂੰ ਆਪਣੇ ਮਹਿਲ ਦੇ ਵਿੱਚ ਆਹ ਚੀਜ਼ਾਂ ਦਿਖਾਉਣੀਆਂ ਸੀ, ਪਰ ਉਹਨੇ ਵੇਖੋ ਮਾਲਕ ਦੀਆਂ ਬਾਤਾਂ ਗਾਈਆਂ ਤੇ ਰਾਤ ਇਸ ਤਰ੍ਹਾਂ ਬਤੀਤ ਹੋਈ ਸਾਡੀ। ਭਾਵ ਹਰ ਸਿੱਖ ਦੇ ਘਰ ਜਦੋਂ ਵੀ ਕੋਈ ਸਿੱਖ ਆ ਜਾਵੇ, ਭਾਵੇਂ ਅੱਧੀ ਰਾਤੀ ਆ ਜਾਵੇ, ਉਸਨੇ ਭਾਵਨਾ ਸ਼ਰਧਾ ਦੇ ਨਾਲ ਉਹਨੂੰ ਪ੍ਰਸ਼ਾਦਾ ਛਕਾਣਾ ਹੈ, ਬੜੀ ਭਾਵਨਾ ਸ਼ਰਧਾ ਦੇ ਨਾਲ।
ਤੇ ਗੁਰੂ ਹਰਰਾਏ ਪਾਤਸ਼ਾਹ ਤੇ ਇੱਥੋਂ ਤੱਕ ਕਹਿੰਦੇ ਸੀ, ਕਹਿੰਦੇ ਜੇਕਰ ਕੋਈ ਵੀ ਕੋਈ ਰਾਤ ਨੂੰ ਆ ਜਾਵੇ, ਕੋਈ ਰਸਤੇ ਤੋਂ ਖੁੰਝਿਆ ਹੋਇਆ ਕੋਈ ਆ ਜਾਵੇ, ਉਹਦੀ ਜ਼ਰੂਰ ਆਓ ਭਗਤ ਕਰੋ, ਉਹਦੀ ਜ਼ਰੂਰ ਆਓ ਭਗਤ ਕਰੋ, ਗੁਰੂ ਦੀ ਪ੍ਰਸੰਨਤਾ ਦੇ ਪਾਤਰ ਬਣੋਗੇ ਤੁਸੀਂ। ਇਹ ਵੀ ਮੱਥੇ ਵੱਟ ਨਹੀਂ ਪਾਉਣਾ ਜੇ ਕਿਸੇ ਨੇ ਕੋਈ ਪ੍ਰਸ਼ਾਦਾ ਮੰਗ ਲਿਆ ਤੇ। ਹੁਣੇ ਇੱਕ ਕੋਈ ਮਿਲੇ ਸੀ, ਉਹਨਾਂ ਦੇ ਨਜ਼ਦੀਕ ਹੀ ਕੋਈ ਰਹਿੰਦਾ ਸੀ ਪਿੰਡ ਚੋਂ, ਹੁਣ ਇੱਥੇ ਆਏ ਨੇ ਕਿਰਾਏ ਤੇ ਮੇਰੇ ਕੋਲ। ਤੇ ਮੈਂ ਪੁੱਛ ਬੈਠਾ, ਮੈਂ ਕਿਹਾ ਜੀ, ਉਹ ਕਹਿੰਦੇ ਜੀ ਮੈਂ ਤੁਹਾਡੇ ਘਰੋਂ ਹੀ ਪ੍ਰਸ਼ਾਦਾ ਛਕਦਾ, ਕਹਿੰਦੇ ਇਕੱਲੇ ਰਹਿੰਦੇ ਨੇ। ਤੇ ਅਸੀਂ ਆਖਿਆ ਵੀ ਇਕੱਲਾ ਕਿੱਥੇ ਤੂੰ ਬਣਾਵੇਂਗਾ, ਜਿੱਥੇ ਅਸੀਂ ਪਰਿਵਾਰ ਦੇ ਚਾਰ ਪੰਜ ਮੈਂਬਰ ਖਾਂਦੇ, ਤੂੰ ਵੀ ਭਰਾਵਾ ਸਾਡੇ ਘਰੋਂ ਹੀ ਛਕ ਲਿਆ ਕਰ। ਬੜੇ ਬੜੇ ਇਹੋ ਜਿਹੇ ਸਬਰ ਸੰਤੋਖ ਵਾਲੇ ਵੀ ਹੈਗੇ ਨੇ, ਕਹਿੰਦੇ ਕੋਈ ਫਰਕ ਨਹੀਂ ਪੈਂਦਾ ਜੀ, ਜਿੱਥੇ ਅਸੀਂ ਸਾਰੇ ਖਾਂਦੇ ਹਾਂ, ਉਹ ਵੀ ਕੋਈ ਦੋ ਟਾਈਮ ਖਾ ਲੈਣਗੇ ਤੇ ਕੋਈ ਫਰਕ ਨਹੀਂ ਪੈਣਾ। ਭਾਵ ਇਸੇ ਤਰ੍ਹਾਂ ਹਰ ਸਿੱਖ ਦਾ ਘਰ ਜਿਹੜਾ ਹੈ, ਉੱਥੇ ਜਿਹੜਾ ਹੈ ਦੇਗ ਵਰਤਦੀ ਰਵੇ ਜੀ, ਭਾਵ ਪ੍ਰਸ਼ਾਦਾ ਚੱਲਦਾ ਰਵੇ। ਤੇ ਦੇਗ ਦੇ ਨਾਲ ਨਾਲ ਹੀ ਵੇਖੋ ਸ਼ਬਦ ਆਇਆ ਤੇਗ। ਤੇਗ ਦਾ ਭਾਵ ਹੈ ਕਿਰਪਾਨ। ਕਹਿੰਦੇ ਹਰ ਘਰ ਦੇ ਵਿੱਚ ਸ਼ਸਤਰ ਵੀ ਚਾਹੀਦਾ ਹੈ, ਦੇਗ ਦੇ ਨਾਲ ਨਾਲ ਪ੍ਰਸ਼ਾਦ ਜਿੱਥੇ ਹੈ ਉੱਥੇ ਸ਼ਸਤਰ ਵੀ ਚਾਹੀਦਾ ਹੈ। ਕਿਸੇ ਵੇਲੇ ਕੋਈ ਸਿਰ ਫਿਰਿਆ ਆ ਜਾਵੇ, ਸਾਡੀ ਇੱਜ਼ਤ ਆਬਰੂ ਨੂੰ ਹੱਥ ਪਾਵਣ ਲੱਗੇ, ਤੇ ਉੱਥੇ ਇਹੋ ਜਿਹੇ ਨੂੰ ਰਸਤਾ ਦਿਖਾਵਣ ਦੇ ਲਈ, ਸਹੀ ਮਾਰਗ ਦੇ ਉੱਤੇ ਪਾਉਣ ਦੇ ਲਈ ਉੱਥੇ ਸ਼ਸਤਰ ਵੀ ਚਾਹੀਦੇ ਨੇ, ਉੱਥੇ ਤੇਗ ਵੀ ਚਾਹੀਦੀ ਹੈ। ਤੇਗ ਵੇਖੋ ਜ਼ਾਲਮਾਂ ਦੇ ਕੋਲ ਵੀ ਹੁੰਦੀ ਸੀ, ਸਿੰਘਾਂ ਦੇ ਕੋਲ ਵੀ ਹੁੰਦੀ ਸੀ, ਪਰ ਵੇਖੋ ਦੂਸਰੇ ਧਰਮਾਂ ਵਾਲੇ ਵੀ ਇੱਥੇ ਆ ਆ ਕੇ ਆਪਣੀਆਂ ਪੁਕਾਰਾਂ ਕਰ ਜਾਂਦੇ ਸੀ ਵੀ ਤੁਸੀਂ ਸਿੰਘ ਜੀ ਕਰੋ ਕਿਰਪਾ ਸਾਡੇ ਲੋੜਵੰਦਾਂ ਦੀ, ਗਰੀਬਾਂ ਦੀ, ਤੁਸੀਂ ਬਾਂਹ ਪਕੜ ਸਕਦੇ ਜੇ। ਤੇ ਸਿੱਖ ਕਦੀ ਨਹੀਂ ਸੀ ਕਹਿੰਦਾ ਇਹ ਸਾਡੇ ਕੀ ਲੱਗਦੇ ਨੇ। ਜਦੋਂ ਕੋਈ ਮਦਦ ਦੇ ਲਈ ਆ ਜਾਂਦੇ, ਸਿੰਘ ਉਸ ਵੇਲੇ ਨਾਲ ਚੱਲ ਪੈਂਦੇ ਸੀ। ਆਮ ਤੇ ਖਿਮਾ ਕਰਿਓ, ਅੱਜ ਮਜ਼ਾਕ ਕੀਤਾ ਜਾਂਦਾ ਹੈ, ਸਿੱਖ ਨੂੰ ਵੇਖ ਕੇ ਕਿਹਾ ਜਾਂਦਾ ਇਹਦੇ 12 ਵੱਜ ਗਏ, ਇਹਦੇ 12 ਵੱਜੇ ਨੇ। ਪਰ ਇਹਨਾਂ ਨੂੰ ਪਤਾ ਨਹੀਂ 12 ਸ਼ਬਦ ਇਹ ਕਦੋਂ ਇਹ ਬਣਿਆ ਸੀ, ਕਦੋਂ ਇਹ ਕਿਹਾ ਜਾਂਦਾ ਸੀ ਵੀ 12 ਵੱਜ ਗਏ ਨੇ। ਜਦੋਂ ਇਹਨਾਂ ਦੀਆਂ ਧੀਆਂ, ਬੇਟੀਆਂ, ਬੱਚੀਆਂ ਚੁੱਕ ਕੇ ਇਹਨਾਂ ਦੀਆਂ ਔਰਤਾਂ ਲੈ ਜਾਂਦੇ ਸੀ ਨਾ ਇਹਨਾਂ ਦੇ ਘਰਾਂ ਦੇ ਵਿੱਚੋਂ, ਤੇ ਸਿੰਘ ਜੰਗਲਾਂ ਬਿਆਬਾਨਾਂ ਦੇ ਵਿੱਚ ਤੇ ਰਹਿੰਦੇ ਸੀ, ਸਿਰਾਂ ਦੇ ਮੁੱਲ ਪਏ ਹੋਏ ਸੀ। ਤੇ ਸਿੰਘਾਂ ਕੋਲ ਜਾ ਕੇ ਜਦੋਂ ਪੁਕਾਰ ਕਰਦੇ ਸੀ, ਸਿੰਘ ਅੱਧੀ ਰਾਤ ਨੂੰ 12 ਵਜੇ ਦੇ ਕਰੀਬ ਹਮਲਾ ਕਰਦੇ ਹੁੰਦੇ ਸੀ।
ਤੇ ਜਿਹਦੀ ਵੇਖੋ ਖਿਮਾ ਕਰੀ ਜੀ, ਧੀ ਭੈਣ ਨੂੰ ਕੋਈ ਚੁੱਕ ਕੇ ਲੈ ਗਿਆ ਹੋਵੇ, ਉਹਨੂੰ ਕਿੱਥੇ ਚੈਨ ਆਉਂਦਾ ਆ? ਤੇ ਉਹ ਵੇਖੋ ਸਮਾਂ ਉਡੀਕਦੇ ਰਹਿੰਦੇ ਤੇ ਸਿੰਘ ਕਹਿੰਦੇ ਹੁੰਦੇ, ਕੋਈ ਨਹੀਂ, ਅੱਧੀ ਰਾਤ ਨੂੰ ਜਾਵਾਂਗੇ ਅਸੀਂ, ਇਹ ਵਾਪਸ ਲੈ ਕੇ ਆਵਾਂਗੇ। ਤੇ ਉਹ ਕਹਿੰਦੇ ਨੇ, ਸਿੰਘ ਜੀ 12 ਨਹੀਂ ਵੱਜੇ, ਕਿਉਂਕਿ ਜਿਹਦੀ ਵੇਖੋ ਧੀ ਭੈਣ ਨੂੰ ਕੋਈ ਚੁੱਕ ਕੇ ਲੈ ਗਿਆ ਹੋਵੇ, ਉਹ ਤੇ ਪਲ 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 ਵੇਖੋ ਜਿਹੜਾ ਟਾਈਮ ਉਡੀਕਦਾ ਹੋਵੇਗਾ। ਤੇ ਇਸ ਤਰ੍ਹਾਂ ਜਿਨ੍ਹਾਂ ਦੀਆਂ ਧੀਆਂ ਭੈਣਾਂ ਨਿਕਲੀਆਂ ਲੈ ਕੇ ਜਾਂਦੇ ਸੀ, ਉਹ ਦੁਹਾਈ ਪਾਉਂਦੇ ਸੀ। ਅੱਜ ਖਿਮਾ ਕਰਿਓ, ਅੱਜ ਜਿਨ੍ਹਾਂ ਨੂੰ ਨਹੀਂ ਸਮਝ ਹੈਗੀ, ਉਹ ਇਹੋ ਜਿਹੇ ਸਿੱਖਾਂ ਦੇ ਉੱਤੇ ਟੌਂਟ ਮਾਰਦੇ ਨੇ, ਇਹਦੇ 12 ਵੱਜ ਗਏ। ਅਸਲ ਵਿੱਚ ਇਹਨਾਂ ਨੂੰ ਸਮਝ ਨਹੀਂ ਵੀ ਭਲਿਓ, ਇਹ ਕੀ ਤੁਹਾਡੀਆਂ ਵੀ ਕੋਈ ਧੀਆਂ ਭੈਣਾਂ ਕੋਈ ਜਿਹੜੀਆਂ ਆ, ਕੋਈ ਚੁੱਕ ਕੇ ਲੈ ਗਿਆ ਜਿਹੜਾ ਤੁਸੀਂ ਕਹਿੰਦੇ ਪਏ ਜੇ ਸਿੰਘ ਜੀ 12 ਵੱਜ ਗਏ। ਸਾਨੂੰ ਅਕਲ ਤੋਂ, ਸਾਨੂੰ ਸਮਝ ਤੋਂ, ਸੋਚ ਤੋਂ ਕੰਮ ਲੈਣਾ ਚਾਹੀਦਾ ਵੀ ਅਸੀਂ ਕੀ ਬੋਲਦੇ ਪਏ ਤੇ ਕਿਹਨਾਂ ਦੇ ਲਈ ਬੋਲਦੇ ਪਏ ਆ, ਕਿਉਂਕਿ ਨਾ ਸਮਝ ਹੋਵਣ ਕਰਕੇ ਅਸੀਂ ਇਹੋ ਜਿਹੀਆਂ ਗੱਲਾਂ ਕਰ ਬੈਠਦੇ ਹਾਂ। ਤੇ ਵੇਖੋ, ਜਿਨ੍ਹਾਂ ਨੇ ਦੇਗ ਵਰਤਾਈ, ਤੇਗ ਚਲਾਈ, ਉਹਨਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਤੇ ਫਤਿਹ ਵੀ ਉਹਨਾਂ ਨੂੰ ਹੀ ਪ੍ਰਾਪਤ ਹੁੰਦੀ ਹੈ ਜਿਨ੍ਹਾਂ ਨੇ ਦੇਗ ਵੀ ਵਰਤਾਈ ਤੇ ਤੇਗ ਵੀ ਚਲਾਈ ਜੀ। ਸੋ ਅੱਜ ਤੇ ਇੰਨੀ ਕੁ ਵਿਚਾਰ ਹੀ ਹੈ ਜੀ, ਬਾਕੀ ਆਪਾਂ ਕੱਲ ਇਹਦੇ ਤੋਂ ਅਗਲੇ ਪਦਿਆਂ ਦੀ ਵਿਚਾਰ ਦੇ ਨਾਲ ਸਾਂਝ ਪਾਵਾਂਗੇ ਜੀ। ਸੋ ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।